ਜਿਨ੍ਹਾਂ ਜਿਨ੍ਹਾਂ ਬੇਦੀਆਂ ਨੇ ਗੁਰੂ ਨਾਨਕ ਦੀ ਮੁਖਾਲਫਤ ਕੀਤੀ, ਜਵਾਨ ਨਹੀਂ ਸਨ, ਬੁੱਢੇ ਸਨ। ਜਿਨ੍ਹਾਂ ਬ੍ਰਾਹਮਣਾਂ ਨੇ ਮੁਖਾਲਫਤ ਕੀਤੀ, ਕਰਮ ਕਾਂਡ ਕਰਦੇ ਕਰਦੇ ਬੁੱਢੇ ਹੋ ਗਏ। ਬੀਜ ਸੜ ਗਿਆ ਸੀ, ਪਾਣੀ ਰੁਕ ਕੇ ਸਰੋਵਰ ਬਣ ਕੇ ਗਦਲਾ ਹੋ ਚੁੱਕਿਆ ਸੀ, ਬਦਬੂਦਾਰ ਹੋ ਚੁੱਕਿਆ ਸੀ, ਬਹਾਉ ਤੇ ਰੁਕਿਆ ਹੋਇਆ ਸੀ। ਗਿਆਨ ਰੁਕ ਜਾਏ, ਅਗਿਆਨ ਨਾਲੋਂ ਭੈੜਾ ਹੁੰਦਾ ਹੈ। ਇਹ ਵੀ ਮੈਂ ਹੋਰ ਸਮਝ ਰੁਕ ਜਾਏ, ਮਨੁੱਖ ਬੜਾ ਸ਼ੈਤਾਨ ਤੇ ਕਠੋਰ ਹੋ ਜਾਂਦਾ ਹੈ। ਪਰਮਾਤਮਾ ਦੇ ਨਾਮ ਜਪਣ ਵਾਲੇ ਦੀ ਸਮਝ ਰੁਕੇਗੀ ਨਹੀਂ, ਅਨੁਭਵ ਰੁਕੇਗਾ ਨਹੀਂ, ਰੋਜ਼ ਰੋਜ਼ ਵਧੇਗਾ। ਦਿਨ ਦਿਨ ਚੜੇ ਸਵਾਇਆ, ਨਾਨਕ ਹੋਤ ਨਾ ਘਾਟ। ਇਹ ਤੇ ਵਧੇਗਾ। ਪਰ ਸਮਝ ਦਾ ਵਧਣਾ ਕੀ, ਸੂਝ-ਬੂਝ ਦਾ ਵਧਣਾ ਕੀ, ਉਹ ਤੇ ਕਰਮ ਤੇ ਹੀ ਰੁਕ ਕੇ, ਸਰੀਰਕ ਕਰਮ ਤੇ। ਇੱਥੇ।